ਅੱਠ ਧੀਆਂ ਦਾ ਖਰਚਾ ਕਿਵੇਂ ਚੱਲਦਾ ਯਾਰ, ਕਿਵੇਂ ਮੈਨੇਜ ਕਰਦਾ ਇਹਨੂੰ, ਮੈਨੂੰ ਇਹ ਦੱਸ।
ਦੇਖੋ ਜੀ, ਅਸੀਂ ਸਾਡੇ ਦੋਨਾਂ ਭਰਾਵਾਂ ਦੀ ਵਧੀਆ ਆਪਸੀ ਬਣਦੀ ਆ, ਅਸੀਂ ਐਡਜਸਟ ਕਰ ਲੈਂਦੇ ਆ ਜੀ।
ਅੱਛਾ, ਦੋਵੇਂ ਭਰਾ ਮੈਨੇਜ ਕਰਦੇ ਜੀ?
ਹਾਂਜੀ।
ਹਜੇ ਤੱਕ ਯਾਨੀ ਕਿ ਜਿਹੜਾ ਲੈਣ ਦੇਣ ਹੁੰਦਾ ਤੁਹਾਡਾ ਇਕੱਠਾ ਹੀ ਆ?
ਹਾਂਜੀ, ਇਕੱਠਾ ਹੀ ਹੈ।
ਵੀ ਬਾਪੂ ਦੇ ਸਿਰ ਤੇ ਹੀ ਚੱਲਦਾ, ਬਾਪੂ ਨੂੰ ਤੁਸੀਂ ਕਮਾਈ ਦੇ ਦਿੰਦੇ ਜੀ?
ਹਾਂਜੀ, ਹਾਂਜੀ।
ਮੈਨੂੰ ਇਹ ਦੱਸ ਵੀ ਲਗਭਗ ਕਿੰਨੀ ਫੀਸ ਹੋਊਗੀ ਇਹਦੇ ਚ, ਕਿੰਨੇ ਬੱਚੇ ਪੜ੍ਹਦੇ ਤੁਹਾਡੇ ਨੌਵਾਂ ਚੋਂ?
ਨੌਵਾਂ ਸਾਡੇ 6 ਬੱਚੇ ਪੜ੍ਹਦੇ ਆ ਜੀ।
ਤੇ ਕਿੰਨੀ ਫੀਸ, ਕਿਹੜੇ ਸਕੂਲ ਚ ਪੜ੍ਹਦੇ ਆ?
Everest public school.
Everest public school.
ਹਾਂਜੀ।
ਤੇ ਲਗਭਗ ਕਿੰਨੀ ਫੀਸ ਹੋਊਗੀ ਉੱਥੇ?
1,60,000 ਹੈ ਜੀ।
1,60,000?
ਸਾਰੇ ਬੱਚਿਆਂ ਦੀ ਸਾਲ ਦੀ ਫੀਸ ਹੈ।
ਸਾਰੇ ਬੱਚਿਆਂ ਦੀ ਸਾਲ ਦੀ ਫੀਸ 1,60,000 ਆ।
ਹਾਂਜੀ।
ਤੇ ਦੋਵੇਂ ਭਰਾ ਮੈਨੇਜ ਕਰਦੇ ਜੀ?
ਹਾਂਜੀ, ਹਾਂਜੀ।
ਹਾਲਾਂਕਿ ਜਿਵੇਂ ਵੱਡੇ ਭਰਾ ਦੇ 6 ਬੱਚੀਆਂ ਨੇ, ਤੁਹਾਡੇ ਤਿੰਨ ਬੱਚੇ ਨੇ।
ਹਾਂਜੀ।
ਤੁਹਾਨੂੰ ਕਿਤੇ ਨਾ ਕਿਤੇ ਫੀਲ ਜਿਹਾ ਨਹੀਂ ਹੁੰਦਾ ਯਾਰ ਵੀ ਮੇਰੇ ਵੀ ਐ ਹਿੱਸੇ 'ਚੋਂ ਪੈਸੇ ਜ਼ਿਆਦਾ ਜਾਂਦੇ ਜਾਂ ਇਦਾਂ ਕੋਈ ਗੱਲਬਾਤ ਹੁੰਦੀ ਹੋਵੇ?
ਨਹੀਂ, ਕਦੇ ਵੀ ਨਹੀਂ ਆਪਾਂ ਸੋਚਿਆ ਜੀ।
ਕਦੇ ਨਹੀਂ ਸੋਚਿਆ?
ਆਪਾਂ ਸੋਚਿਆ ਹੀ ਨਾ, ਮੇਰੇ ਬ੍ਰਦਰ ਨੇ ਸੋਚਿਆ ਜੀ।
ਇਹ ਜਦੋਂ ਕੱਲ੍ਹ ਨੂੰ ਤੁਸੀਂ ਵਿਆਹੁਣੀਆਂ ਤੇ ਤੁਸੀਂ ਫਿਰ ਸਾਂਝੇ ਘਰ 'ਚ ਹੀ ਵਿਆਹੋਗੇ?
ਹਾਂਜੀ, ਸਾਂਝੇ ਘਰ 'ਚ ਹੀ ਵਿਆਹੁਣੀ ਹੈ ਜੀ।
ਅੱਛਾ, ਵੀ ਦੋਵਾਂ ਨੇ ਆਪਦੀ ਕਮਾਈ ਕਰਕੇ ਧੀਆਂ ਨੂੰ ਪਹਿਲਾਂ ਵਿਆਹੁਣਾ ਹੈ। ਮੈਨੂੰ ਇਹ ਦੱਸ ਵੀ ਜਿਵੇਂ ਹੁਣ ਚਲੋ ਸਕੂਲ 'ਚ ਤੁਸੀਂ ਲਾਤੀਆਂ, ਜਿਵੇਂ ਹੁਣ ਇਹਨਾਂ ਦੇ ਕੱਪੜੇ ਕੁੱਪੜੇ ਲੈਣ ਜਾਣਾ ਹੁੰਦਾ, ਫਿਰ ਇਹ ਸਾਰੇ ਹੀ ਲੈ ਕੇ ਜਾਂਦੇ ਬਾਜ਼ਾਰ 'ਚ?
ਹਾਂਜੀ, ਸਾਰੇ ਹੀ ਲੈ ਕੇ ਜਾਂਦੇ ਆ ਜੀ ਅਸੀਂ।
ਅੱਛਾ, ਗੱਡੀ ਤੇ ਲੱਦ ਲੈਂਦੇ? ਗੱਡੀ ਤੁਹਾਡੇ ਕੋਲੇ ਹੈਗੀ ਹੈ?
ਹਾਂਜੀ, ਗੱਡੀ 'ਚ ਲੱਦ ਲੈਂਦੇ ਆ, ਜਦੋਂ ਵਾਪਸ ਲਿਆਉਣਾ ਫਿਰ ਗਿਣਤੀ ਮਾਰਦੇ ਆ, ਫਿਰ ਪੂਰੀ ਆ ਗਿਣਤੀ ਮਾਰ ਕੇ। ਨਹੀਂ, ਕਈ ਵਾਰੀ ਹੁਣ ਵਿਆਹ ਸ਼ਾਦੀ ਜਾਂਦੇ ਆ, ਦਿਮਾਗ 'ਚ ਆਉਂਦਾ। ਫਿਰ ਅੱਠ ਗਿਣਦੇ ਆ, ਫੇਰ ਬਹਾਉਣੇ ਆ ਵੀ ਅੱਠ ਪੂਰੀਆਂ ਹੀ ਆ।
ਜਦੋਂ ਕਿਤੇ ਤੁਸੀਂ ਜਾਂਦੇ, ਲਗਭਗ ਹੁਣ 16, 15-16 ਮੈਂਬਰ ਜੇ ਤੁਸੀਂ।
ਹਾਂਜੀ।
ਇੱਕ ਕਾਰ ਆ ਤੁਹਾਡੇ ਕੋਲੇ। ਜੇ ਹੁਣ ਤੁਸੀਂ ਮੇਲੇ ਤੇ ਗਏ ਚਲੇ ਬੱਚਿਆਂ ਨੂੰ ਲੈ ਕੇ, ਉੱਥੇ ਕਈ ਵਾਰ ਇਹੋ ਜਿਹਾ ਸਮਾਂ ਆਇਆ ਵੀ ਬੱਚਾ ਇੱਕ ਅੱਧਾ ਘੁਸ ਘਸ ਗਿਆ ਹੋਵੇ, ਲੱਭਣਾ ਮੁਸ਼ਕਲ ਹੋ ਗਿਆ ਹੋਵੇ?
ਕਈ ਵਾਰੀ ਦਿੱਕਤਾਂ ਆ ਜਾਂਦੀਆਂ, ਪਰ ਬੱਚਾ ਲੱਭ ਜਾਂਦਾ ਜੀ।
ਲੱਭ ਜਾਂਦਾ ਹੈ।
ਹਾਂਜੀ।
ਚਲੋ ਠੀਕ ਹੈ। ਦੂਜੀ ਗੱਲ ਇਹ ਆ ਵੀਰ, ਇਹ ਲੜਦੇ ਕਿੰਨਾ ਕੁ?
ਦੇਖੋ ਜੀ, ਬੱਚਿਆਂ 'ਚ ਆਪਸੀ ਦਾ ਨਾ ਲੜਦੇ ਭਿੜਦੇ ਤਾਂ ਰਹਿੰਦੇ ਹੀ, ਆਪਾਂ ਜਵਾਕ ਸੀਗੇ, ਲੜਦੇ ਹੀ ਸੀਗੇ। ਹੁਣ ਜ਼ਿਆਦਾਤਰ ਤਾਂ ਮੇਰੇ ਮੁੰਡੇ ਨੂੰ ਚੱਕਣ ਵਾਰੀਏ ਧੀਆਂ ਲੜਦੀਆਂ।
ਇਹ ਤੇ ਲੜ ਪੈਂਦੀਆਂ ਹੈ ਮੁੰਡੇ ਚੱਕਣ ਦੇ ਚੱਕਰ 'ਚ ਵੀਰ ਨੂੰ ਹੈ।
ਵੀ ਮੈਂ
ਮੈਨੂੰ ਇਹ ਦੱਸ ਵੀਰ ਵੀ ਅੱਠ ਧੀਆਂ ਤੋਂ ਬਾਅਦ ਪੁੱਤ ਨੇ ਜਨਮ ਲਿਆ, ਇਹ ਪਲਾਨ ਸੀ ਕਿ ਰੱਬ ਨੇ ਵੈਸੇ ਹੀ ਕੁਦਰਤੀ ਤੁਹਾਡੇ ਘਰੇ ਮਤਲਬ ਕਿ ਮਿਹਰ ਕਰਤੀ ਜਾਂ?
ਕੁਦਰਤੀ ਮਿਹਰ ਕਰਤੀ, ਅਸੀਂ ਧੀਆਂ ਤੇ ਵੀ ਖੁਸ਼ ਸੀਗੇ।
ਅੱਛਾ।
ਦੋਨੇ ਭਰਾ ਸੀ, ਕਦੇ ਮਨ 'ਚ ਨਹੀਂ ਲਿਆਂਦਾ ਵੀ
ਤੁਸੀਂ ਆਸ ਛੱਡਤੀ ਸੀ ਪੁੱਤ ਦੀ?
ਹਾਂਜੀ, ਤੁਹਾਨੂੰ ਪਤਾ ਹੀ ਆਸ ਵੀ ਚਲੋ ਧੀਆਂ ਹੈਗੀਆਂ, ਵਧੀਆ ਆਪਦਾ ਖਾਈ ਜਾਂਦੇ ਆ, ਕਮਾਈ ਜਾਂਦੇ ਆ, ਕਿਸੇ ਲੋਕਾਂ ਨਾਲੋਂ ਸਹੀ ਆ। ਤੇ ਪ੍ਰਮਾਤਮਾ ਨੇ ਮਿਹਰ ਕਰਤੀ, ਪੁੱਤ ਹੋਇਆ ਤੇ ਉਦੋਂ ਵੀ ਬਹੁਤ ਵਧੀਆ ਹੋ ਗਿਆ।
ਇਹਦੇ 'ਚ ਨਾ ਕਈਆਂ ਦੇ ਸਵਾਲ ਸੀ ਵੀ।